ਇੱਧਰ ਦਮਨ ਦੇਖੋ ਕੀ ਕਰਨ ਦੀ। ਤੇ ਲਓ ਜੀ, ਆਪਾਂ ਹੋ ਗਿਆ ਜੀ ਤਿਆਰ ਤੇ ਅੱਜ ਮੈਂ ਤੇ ਦਮਨ ਚੱਲੇ ਆਂ ਪਟਿਆਲੇ।
ਮੈਂ ਲੰਬੀ ਹੋ ਗਈ ਹਾਂ ਤੁਹਾਡੇ ਤੋਂ। ਮੈਂ ਕੱਲ ਸੈਰ ਕਰ ਰਹੀ ਸੀ ਨਾ, ਉਹ ਦੇਖਿਆ ਸੀ।
ਨਾ ਦੱਸਿਓ ਤੁਸੀਂ ਕਮੈਂਟ ਕਰਕੇ। ਨਹੀਂ, ਬਰਾਬਰ ਹੀ ਆ ਆਪਾਂ। ਬੂਟ ਆਪਾਂ ਸੇਮ ਹੀ ਸ਼ੂ ਪਾਏ ਨੇ ਆਪਾਂ ਨੇ।
ਖੜ, ਸਿੱਧੇ ਖੜਨਾ ਮੋਢੇ। ਖੜ ਜਾ, ਮੋਢੇ ਤੋਂ ਦੇਖੋ।
ਹੂੰ ਸੇਮ ਆਪਾਂ ਸੇਮ।
ਸਿੱਧਾ ਐ ਖੜੋ ਸਿੱਧਾ। ਦੱਸਿਓ ਕੌਣ ਵੱਡਾ ਹੈ।
ਹਾਂ, ਦੱਸਿਓ, ਕਮੈਂਟ ਕਰਕੇ ਦੱਸਿਓ ਕੌਣ ਵੱਡਾ।
ਮੈਂ ਹੀ ਵੱਡੀ ਆ ਆਬਵੀਅਸਲੀ।
ਚੱਲ ਠੀਕ ਹੈ। ਤੇ ਅਸੀਂ ਹੋ ਗਿਆ ਜੀ ਰੈਡੀ, ਅਸੀਂ ਜਾਣਾ ਪਟਿਆਲੇ। ਮੈਂ, ਦਮਨ, ਅਮਨ, ਗਗਨ, ਕੁਲਵਿੰਦਰ। ਤੇ ਸਾਡੇ ਆ ਰਹੀ ਜੇ ਮੈਰਿਜ ਤੇ ਅਸੀਂ ਮੈਰਿਜ ਦੀ ਕਰਨੀ ਹੈ ਸ਼ਾਪਿੰਗ। ਸ਼ਾਪਿੰਗ 'ਚ ਕੀ ਕੀ ਕਰਨਾ ਕੁਛ ਨਹੀਂ ਪਤਾ, ਬਸ ਸ਼ਾਪਿੰਗ ਕਰਨੀ ਹੈ। ਛੋਟਾ ਮੋਟਾ ਸਮਾਨ, ਹੋਰ ਲਟਰਮ ਪਟਰਮ, ਜਵੈਲਰੀ ਵਗੈਰਾ, ਇਹੋ ਜਿਹਾ ਕੁਝ ਦੇਖਣਾ। ਤੇ ਹਜੇ ਪੱਕਾ ਇਹ ਵੀ ਨਹੀਂ ਕਨਫਰਮ ਪਟਿਆਲੇ ਜਾਣਾ ਜਾਂ ਹੋਰ ਕਿਤੇ ਜਾਣਾ। ਤੇ ਅਸੀਂ ਰੈਡੀ ਹਾਂ। ਉਹਨਾਂ ਨੇ ਸਾਨੂੰ ਕਿਹਾ ਤੁਸੀਂ ਰਸਤੇ 'ਚ ਆ ਜਾਓ ਤੇ ਇੱਕੋ ਗੱਡੀ ਜਾਵਾਂਗੇ। ਅਵਤਾਰ ਦਾ ਆਫਿਸ ਹੈ ਤੇ ਇਹ ਨਹੀਂ ਜਾਣਗੇ ਤੇ ਬਸ ਅਸੀਂ ਰੈਡੀ ਹਾਂ, ਅਸੀਂ ਚੱਲੇ ਹਾਂ। ਠੰਡ ਕਰਕੇ ਅਸੀਂ ਸੂਟ ਨਹੀਂ ਵੇਅਰ ਕੀਤੇ, ਆਹੀ ਪਾ ਲਏ, ਇਹਨਾਂ 'ਚ ਵਧੀਆ ਠੰਡ ਵੀ ਢੱਕੀ ਰਹਿੰਦੀ ਹੈ ਨਾ। ਤੇ ਉਧਰ ਲੈਪਟਾਪ ਵਾਲਾ ਬੰਦਾ ਰੈਡੀ ਤੇ ਨਾਲ ਲੈਪਟਾਪ ਲੈਪਟਾਪ ਨਾਲ ਹੀ ਜਾਊਗਾ।
ਲੈਪਟਾਪ ਜਾਊਗਾ ਨਾਲ।
ਦੱਸ ਕਿੰਨੀ ਕੁ ਦੂਰ ਜਾਣਾ ਆਪਾਂ ਨੇ? ਹੈ ਹੈ
ਫੌ- ਫੌਜੀ
ਰਫਲ ਨਾਲ ਰੱਖਦਾ ਹੈ।
ਜੇ ਉੱਥੇ ਜੰਗ 'ਚ ਜਾ ਰਿਹਾ, ਜੇ ਰਫਲ ਆਪਣੀ ਨਾਲ ਨਾਲ ਲੈ ਕੇ ਜਾਵੇ ਤਾਂ ਫਿਰ ਉਹ ਜੰਗ ਕੀ ਲੜੂਗਾ ਉਹ ਹੈ?
ਹਾਂ, ਹਾਂ, ਤੁਹਾਡਾ ਕਹਿਣ ਦਾ ਮਤਲਬ ਕਿ ਮੈਂ ਆਪਣਾ ਲੈਪਟਾਪ ਨਾਲ ਹੀ ਰੱਖਣਾ ਜਿੱਥੇ ਜਾਣਾ,
ਮੰਮਾ, ਆ ਅੰਦਰ ਕਰੋ
ਹਾਂ,
ਭਾਵੇਂ ਕੰਮ ਹੋਵੇ ਭਾਵੇਂ ਨਾ ਹੋਵੇ, ਹਨਾ?
ਵਾ- ਪੀਲਾ।
ਬਸ ਬਸ।
ਤੁਹਾਡੀ ਮੈਚਿੰਗ ਹੋ ਗਈ, ਗ੍ਰੇ ਬਲੈਕ ਬਲੈਕ ਗ੍ਰੇ।
ਓਏ ਇੱਧਰ ਆਇਓ, ਆਪਣੀ ਉਧਰ ਹੀ ਮੈਚਿੰਗ ਹੋਈ ਸੀ। ਉੱਤਰਾਖੰਡ ਵਾਲੇ ਵਲੌਗ, ਉੱਤਰਾਖੰਡ ਵਾਲੇ ਵਲੌਗ ਸਾਡੇ ਜ਼ਰੂਰ ਜਾ ਕੇ ਦੇਖਿਓ, ਉੱਥੇ ਵੀ ਆਪਾਂ ਨੇ ਆਹੀ ਸੇਮ ਡਰੈਸ ਪਾਇਆ ਸੀ।
ਕ੍ਰਾਸ ਕ੍ਰਾਸ ਮੈਚਿੰਗ ਹੈ।
ਹਾਂ,
ਇਧਰ ਬਲੈਕ ਨੀਚੇ, ਇਧਰ ਬਲੈਕ ਉੱਪਰ ਹੈ, ਇਧਰ ਗ੍ਰੇ ਨੀਚੇ ਹੈ, ਉਧਰ ਗ੍ਰੇ।
ਗ੍ਰੇ ਉੱਪਰ ਹੈ, ਬਲੈਕ ਨੀਚੇ ਹੈ।
ਹਾਂ,
ਬਸ ਸਾਨੂੰ ਇਹਨਾਂ ਨੇ ਬਸ ਛੱਡਣ ਜਾਣਾ ਜਸਟ, ਫਿਰ ਵਾਪਸ ਆ ਜਾਣਾ। ਤੇ ਗੱਡੀ ਬਾਹਰ ਹੀ ਰੱਖਿਓ ਕਿਉਂਕਿ ਸਾਨੂੰ ਲੈ ਕੇ ਵੀ ਆਉਣਾ ਤੁਸੀਂ, ਠੀਕ ਹੈ?
ਜੈਨ ਸਾਹਿਬ।
ਚਲੋ ਜੀ, ਬਾਏ।
ਮੇਰੀ ਪਾਪਾ ਦਾ ਮੈਚਿੰਗ ਹੈ, ਗ੍ਰੇ ਬਲੈਕ।
ਹਾਂ ਦਮੂ, ਇੱਕ ਸਟਾਲ ਲੈ ਲੈ, ਠੰਡ ਹੋਏਗੀ। ਇੱਕ ਆਪਣੀ ਕਾਲੀ ਕੈਪ ਵੀ ਚੱਕ ਲੈ, ਠੀਕ ਆ? ਮੇਰੀ ਦਵਾਈ ਚੱਕ ਲੈ।
ਬਸ ਇੰਨਾ ਸਮਾਨ ਕਿਉਂ ਲੈ ਕੇ ਜਾਣਾ ਯਾਰ?
ਨਹੀਂ ਸਮਾਨ ਲੈ ਕੇ ਜਾਣਾ, ਦਵਾਈ ਤਾਂ ਖਾਣੀ ਹੈ ਨਾ। ਸ਼- ਸ਼ਾਮ ਪੈ ਜਾਏ ਦਵਾਈ, ਮੇਰੀ ਦੁਪਹਿਰ ਦਾ ਟਾਈਮ ਹੈ ਦਵਾਈ ਦਾ।
ਚਲੋ ਚਲੀਏ।
ਨਾਲ ਬਰਫੀ ਖਾਈ ਜਾਣੀ ਹੈ ਬਸ। ਚਲੋ ਤੁਸੀਂ ਗੱਡੀ ਤਾਂ ਕੱਢੋ, ਜਦੋਂ ਮੈਂ ਪਾਪਾ ਨਾਲ ਗੱਡੀ ਕਢਾ ਕੇ ਆਉਣੀ ਹੈ।
ਨਹੀਂ ਮਾਨੋ ਤਾਂ ਹਿਲਚੁਲ ਹੋਈ ਕਿ ਨਹੀਂ ਹੋਈ, ਆਪਾਂ ਉਹੀ ਪਹੁੰਚੇ ਉੱਥੇ।
ਕੋਈ ਗੱਲ ਨਹੀਂ, ਮੈਂ ਫੋਨ ਕਰਕੇ ਪੁੱਛ ਲੈਣੀ ਆ। ਅਵਤਾਰ ਬਿਨਾਂ ਹੁਣ ਸਾਡਾ ਦਿਲ ਨਹੀਂ ਲੱਗਣਾ, ਅਸੀਂ ਛੱਡ ਕੇ ਜਾ ਰਹੇ ਹਾਂ ਅਵਤਾਰ ਨੂੰ। ਤੇ ਅਵਤਾਰ ਨੂੰ ਕੋਈ ਫਰਕ ਨਹੀਂ ਪੈਂਦਾ, ਕਹਿੰਦੇ ਜਾਂਦੇ ਤੇ ਜਾਓ, ਖਸਮਾਂ ਨੂੰ ਖਾਓ। ਹੋਰ
ਪਾਪਾ ਪਿੱਛੇ ਦੇਖੋ ਚਿਲ ਮਾਰਨਗੇ, ਜਾਂ
ਲੈ ਚੱਲ।
ਹਾਂ, ਤੇ ਦਮੂ ਨਹੀਂ ਮੰਗਵਾਉਣਗੇ ਤੇ ਜਿਹੜਾ ਸਮਾਨ ਘਰੇ ਪਿਆ ਉਹ ਆਉਂਦਿਆਂ ਨੂੰ ਠੂ ਖਤਮ।
ਤਾਂ ਖਾਣ ਜਾਣਗੇ ਜਾਂ ਖਾਣ ਨੂੰ ਮੰਗਵਾਉਣਗੇ।
ਦਮੂ, ਜਿਹੜੀ ਮਠਿਆਈ ਵਾਲਾ ਡੱਬਾ ਤੂੰ ਰੱਖ ਕੇ ਆਈ ਹੈ ਨਾ,
ਨਮਕੀਨ ਵਾਲਾ ਡੱਬਾ ਵੀ ਰੱਖਿਆ ਸੀ, ਉਹ ਵੀ ਖਤਮ।
ਆ ਦੇਖੀ ਉਹ ਸਾਰਾ ਕੁਝ ਖਤਮ ਹੋ ਜਾਣਾ, ਕੁਝ ਨਹੀਂ ਮਿਲਣਾ। ਪਾਪਾ ਨੇ ਕਹਿਣਾ ਅੱਜ ਤਾਂ ਹੈ ਨਹੀਂ ਸੋਨੂੰ ਮੈਨੂੰ ਰੋਕਣ ਵਾਲੀ,
ਲੈ ਵੀ।
ਹਾਂ, ਹੋਰ
ਹਨਾ?
ਉਹ ਨਹੀਂ ਖਾਂਦਾ, ਸਭ ਕੁਝ ਛੱਡ ਜੂਗਾ ਇੱਥੇ ਹੀ।
ਉਹ ਲੈ ਹੌਲੀ ਯਾਰ, ਰੋਂਗ ਸਾਈਡ ਆ ਗਏ ਆਪਾਂ। ਤੇ ਇੱਧਰ ਜਾ ਰਹੀਆਂ ਨੇ ਭੇਡਾਂ, ਬੱਕਰੀਆਂ ਹੋਰ ਹੁੰਦੀਆਂ, ਬੱਕਰੀਆਂ ਉਹ ਉੱਤੇ ਨੇ, ਉਹਦੇ
ਬੱਕਰੀਆਂ। ਹਾਂ,
ਭੇਡਾਂ ਨੇ।
ਹਾਂ, ਬਲੈਕ ਸ਼ੀਪ।
ਹੂੰ
Have you any Yes sir, yes sir, three bags.
ਵੂਲ ਆਏ। ਬੱਸ ਵਾਲਾ ਕਹਿੰਦਾ ਮੈਂ ਕੱਢ ਲਾਂ, ਦੱਸ ਉਹਨਾਂ ਨੂੰ ਵਿਚਾਰਿਆਂ ਨੂੰ ਲੰਘ ਲੈਂਦੇ, ਫੇਰ ਹੀ ਕੱਢੇਗਾ।
One for the master and one for ਯਾਰ ਦੇਖੋ ਕਿਵੇਂ ਠੰਡਾ ਸਮਾਨ ਠੱਗ ਮਾਰਦੇ ਨੇ ਵਿਚਾਰੇ ਦੇ।
ਹੋਰ ਵਿਚਾਰਿਆਂ ਨੂੰ ਇਹਨਾਂ ਕਰਕੇ ਹਾਰਨ ਮਾਰਨ ਡਏ ਨੇ ਕਿ ਛੇਤੀ ਅਸੀਂ ਲੰਘ ਜਾਈਏ। ਉਹ ਵਿਚਾਰੀਆਂ ਬੇਜ਼ਬਾਨ, ਉਹਨਾਂ ਨੂੰ ਕੀ ਪਤਾ।
ਉਹ ਲੰਗੜੀ ਵਿਚਾਰੀ ਪਿੱਛੇ ਆਂਦੀ ਹੈ।
ਹਾਏ, ਉਹਦੀ ਲੱਤ ਦੁਖਦੀ ਆ ਵਿਚਾਰੀ ਦੀ। ਹਾਏ ਵਿਚਾਰੀ ਦੱਸ। ਹਾਂਜੀ, ਤੇ ਅਸੀਂ ਪਹੁੰਚ ਗਏ ਹਾਂ ਜੀ ਮਹਿਲਾ ਚੌਂਕ, ਤੇ ਹਜੇ ਜਿਹੜੀ ਸਾਡੀ ਪਾਰਟੀ ਹੈ ਪਿੰਡ ਵਾਲੀ, ਉਹ ਹਜੇ ਪਹੁੰਚੀ ਨਹੀਂ, ਕਿਉਂਕਿ ਨਾ ਤਾਂ ਉਹਨਾਂ ਦਾ ਕੋਈ ਫੋਨ ਆਇਆ।
ਥੋੜੇ ਜਿਹੇ ਲੇਟ ਲਤੀਫ ਹੀ ਨੇ ਉਹ ਬੰਦੇ।
ਹਾਂ, ਇਹੋ ਜਿਹੇ ਨਹੀਂ ਦਿਲ ਕਰੇ ਸੁਨਾਮ ਸਨੂਮ ਖੜ ਗਏ ਹੋਣ ਐਵੇਂ ਦੇ।
ਮੌਜ ਮਸਤੀ ਨਾਲ ਆਉਂਦੇ ਨੇ।
ਹਾਂ, ਮੌਜ ਉਹ ਫਿਰ ਇੱਥੇ ਬੱਸਾਂ ਖੜਦੀਆਂ ਨੇ।
ਹੂੰ ਹੂੰ, ਇਹ ਤਾਂ ਬੜਾ ਅੱਜ ਰੌਣਕ ਮੇਲਾ ਲੱਗਿਆ ਪਿਆ।
ਰੌਣਕ ਮੇਲਾ ਲੱਗਿਆ, ਕਹਿੰਦੇ ਅਵਤਾਰ ਆ ਰਿਹਾ ਸੀ, Bassi Family ਆ ਰਹੀ ਤੇ ਉਹਨਾਂ ਦਾ ਸਵਾਗਤ ਕਰਨ ਨੂੰ ਸਾਰੇ ਜਾਣੇ ਖੜੇ ਨੇ। ਕਹਿੰਦੇ ਆਓ Bassi Family, ਤੁਹਾਨੂੰ ਹਾਰ ਪਾਣੇ ਨੇ ਤੁਹਾਡੇ ਗਲ 'ਚ। ਪਟਿਆਲੇ ਪਹੁੰਚ ਗਏ ਆਪਾਂ। ਸ਼ਾਪਿੰਗ ਕਰਨ ਵਾਸਤੇ। ਅਮਨ ਨੂੰ ਸਾਰਾ ਪਤਾ, ਅਮਨ ਅੱਗੇ ਅੱਗੇ ਲੈ ਕੇ ਚੱਲ ਰਹੀ ਸਾਨੂੰ। ਅਮਨ, ਆਹ ਇਹ ਸੇਲ ਤੋਂ ਨਹੀਂ ਪਤਾ ਕੋਈ ਨਹੀਂ ਉਹਨਾਂ ਨੂੰ। ਮੈਂ ਪਟਿਆਲੇ ਰਹਿ ਕੇ ਅੱਕੀ ਗਏ ਆ, ਪਤਾ ਅਮਨ ਨੂੰ।
ਦਮਨ, ਏਦਾਂ ਨਾ ਫੜੋ ਤੇ ਕੈਮਰਾ।
ਹੁਣ ਆਪਾਂ ਖਾਣ ਲੱਗੇ ਆ ਸਵੀਟ ਕੋਰਨ, ਭੁੱਖ ਲੱਗ ਗਈ ਆਪਾਂ ਨੂੰ।
ਤੇ ਇੱਧਰ ਕਾਮੇ ਬੰਦੇ।
ठीक है, ठीक है, ठीक है, ठीक है।
ਹਾਂ,
ਪੰਜਾਹ ਰੁਪਏ ਦਾ ਇੱਕ ਕੱਪ ਹੈ।
ਇੱਕ ਸੌ ਪੰਜਾਹ ਹੋ ਗਿਆ।
ਹਾਂ, ਤੇ ਇੱਕ ਸੌ ਪੰਜਾਹ ਕਹਿ ਰਹੀ ਹਾਂ।
ਤੇ ਡੇਢ ਸੌ ਤੋਂ ਦੋ ਸੌ, ਦੋ ਸੌ ਪੰਜਾਹ ਨਹੀਂ ਹੁੰਦਾ?
ਇੱਕ ਸੌ ਪੰਜਾਹ ਹੁੰਦਾ। ਖੜ ਖੜ ਖੜ, ਦੂਜੇ ਨੋਟ ਹੈਗੇ? ਨਵੇਂ ਨਵੇਂ ਨੋਟ ਕਢਾ ਕੇ ਲਿਆਂਦੇ ਨੇ, ਨਵੇਂ ਨਵੇਂ ਦੇਣੇ ਆਪਾਂ ਨੇ।
ਹੂੰ।
हेलो। ना सिर्फ दीपक के से ना एक सूट तो मिल गया, दूसरा नहीं मिल रहा। ठीक है, जो भी कलर एक मिल रहा है वो ले आओ, नहीं तो इसको छोड़ देना, ठीक है। हाँ तो हाँ, फिर देख लो, सलवार हैवी बन जाए थोड़ी,
ਪੈਸੇ ਕਿਵੇਂ ਫੜੇ ਨੇ ਹੱਥ 'ਚ ਤੁਸੀਂ?
ਪੈਸੇ ਬਸ ਉਹੀ ਮੈਂ ਫੋਲਡ ਨਹੀਂ ਕਰਨੇ, ਆਈ ਰੱਖਣੇ ਨੇ।
ठीक है। ठीक है, हाँ ले आओ, ठीक है। ओके ओके, बाकी जो भी जिसका लाइनिंग वगैरह नहीं है वो भी ले जाना साथ में कटिंग करके, ठीक है। हाँ, ओके।
ਲੈਣਾ ਇਹਨਾਂ ਨੇ ਕੁਝ ਹੈ ਨਹੀਂ ਤੇ ਉਹੀ ਮੈਨੂੰ ਫਰਾਈ ਜਾਂਦੀਆਂ ਨੇ।
ਨਹੀਂ ਨਹੀਂ, ਲਵਾਂਗੇ, ਸੈਰ ਘੁੰਮ ਫਿਰ ਕੇ ਲਵਾਂਗੇ।
ਕੁਲਚਾ ਖਾ ਪਹਿਲਾਂ ਕੁਲਚਾ ਖਾ ਲਈਏ। ਕੁਲਚੇ ਭਾਈ ਬਹੁਤ ਵਧੀਆ ਬਣਾ ਰਿਹਾ, ਐਨ ਸਫਾਈ ਨਾਲ,
ਹੂੰ
ਪੂਰਾ ਸਾਫ਼ ਹੈ ਕੰਮ। ਖਾ ਕੇ ਭੱਜੀਆਂ ਫਿਰਿਓ, ਠੀਕ ਹੈ?
ਚੰਗਾ।
ਰੁਕਣਾ ਨਹੀਂ, ਰੁਕਣਾ ਨਹੀਂ ਹੈਗਾ।
ਮੈਂ ਥੱਕ ਵੀ ਗਈ। ਅੱਧਾ ਭਾਰ
ਦਮਨ ਅੱਜ ਤੁਹਾਨੂੰ ਖਵਾ ਖਵਾ ਕੇ ਮਾਰ ਦੇਣਾ
ਖਵਾਉਣਾ ਕੁਛ ਹੈ ਨਹੀਂ ਹੈ।
दो ही करना है बस।
ਬਸ ਦੋ ਹੀ।
ਮੈਂ ਦੋ ਨਹੀਂ ਸਾਰ ਲੈਣਾ ਨਾ।
ਸੋਨੂ ਨੇ ਨਹੀਂ ਖਾਣਾ ਹੈਗਾ।
एक प्लेट और कर दे देता हूँ।
ਚੱਲ ਦੇ ਦੋ, ਲੈ ਦਮਨ।
भैया खट्टा नहीं है इसमें इतना।
ਮੈਂ ਉਹ ਖਾਊਂਗੀ, ਉਹ ਵਾਲਾ ਖਾਊਂਗੀ ਮੈਂ ਮੈਂ ਖਾਊਂਗੀ ਉਹ ਵਾਲਾ, ਬਹੁਤ ਜ਼ਿਆਦਾ ਹੈ ਨਾ।
और डाल देता हूँ नींबू जी, फिर ज़्यादा खट्टा खट्टा ज़्यादा हो जाएगा ना।
वो खट्टा नहीं, जो इमली वाली खट्टा होता है ना वो।
वो डाला हुआ जी।
ਬਸ ਬਸ, ਜ਼ਿਆਦਾ ਹੋ ਜਾਣਗੇ। ਬਸ ਬਸ। ਕਿੰਨੇ ਪੈਸੇ ਹੋ ਗਏ?
दो सौ दस।
ਲਿਆਓ ਜੀ। ਦਮਨ ਦਮਨ ਤੁਰ ਤੁਰ ਥੱਕ ਗਿਆ, ਪਰ ਹਜੇ ਤੱਕ ਅਸੀਂ ਕੋਈ ਸ਼ਾਪਿੰਗ ਨਹੀਂ ਕੀਤੀ ਤੇ ਨਾ ਹਜੇ ਕੁਲਵਿੰਦਰ ਹੋਰੀ ਆਏ ਨੇ। ਕਿੱਧਰ ਗਏ ਨੇ ਉਹ? ਤੇ ਲੋ ਜੀ, ਪਟਿਆਲੇ ਤੋਂ ਆ ਗਏ ਸੀ ਅਸੀਂ ਘਰੇ। ਉਦੋਂ ਬਾਅਦ ਆਪਾਂ ਨੇ ਵਲੌਗ ਨਹੀਂ ਸ਼ੂਟ ਕੀਤਾ ਕਿਉਂਕਿ ਆਪਾਂ ਬਹੁਤ ਜ਼ਿਆਦਾ ਥੱਕ ਗਏ ਸੀ। ਤੇ ਹੁਣ ਟਾਈਮ ਹੈ ਰਾਤ ਦਾ ਤੇ ਰਾਤ ਲੱਗਿਆ ਬਣਾਉਣ ਰੋਟੀ। ਮੈਂ ਤੇ ਦਮਨ ਨੇ ਖਾਣੀ ਨਹੀਂ, ਅਸੀਂ ਤਾਂ ਉੱਥੇ ਬਹੁਤ ਕੁਝ ਖਾ ਕੇ ਆ ਗਏ, ਹਨਾ ਦਮਨ? ਢਿੱਡ ਭਰ ਗਿਆ ਆਪਾਂ ਖਾਧਾ, ਰੋਟੀ ਨਹੀਂ ਖਾਧੀ ਆਪਾਂ ਨੇ, ਬਸ ਆਪਾਂ ਨੂੰ ਚਾਹ ਨਹੀਂ ਮਿਲੀ ਸਿਰਫ, ਬਾਕੀ ਸਾਰਾ ਸਮਾਨ ਅਸੀਂ ਖਾ ਲਿਆ।
ਹੂੰ
ਜਿਵੇਂ ਉਹ ਖਾ ਲਏ ਕੀ ਸ਼ਕਰਕੰਦੀਆਂ ਤੇ ਹੋਰ ਕੀ ਸੀ, ਟਿੱਕੀ, ਹੋਰ ਵੀ ਕੁਝ ਖਾਧਾ ਸੀ, ਉਹ ਸਵੀਟ ਕੋਰਨ, ਇਹੋ ਜਿਹੇ ਕੁਲਚਾ, ਹਾਂ, ਇਹੋ ਜਿਹੀਆਂ ਚੀਜ਼ਾਂ ਖਾ ਕੇ ਢਿੱਡ ਭਰ ਗਿਆ ਤੇ ਰੋਟੀ ਹੁਣ ਖਾਣ ਨੂੰ ਬਿਲਕੁਲ ਦਿਲ ਨਹੀਂ ਕਰ ਰਿਹਾ।
ਟਿੱਕੀਆਂ, ਸਵੀਟ ਕੋਰਨ, ਕੁਲਚਾ।
ਬਸ ਮੈਂ ਅਵਤਾਰ ਵਾਸਤੇ ਰੋਟੀ ਬਣਾਉਣ ਲੱਗੀ ਹਾਂ ਤੇ ਦਮਨ ਨੂੰ ਮੈਂ ਕਿਹਾ ਕਿ ਤੂੰ ਬਣਾ ਲੈ ਥੋੜ੍ਹੀ ਜਿਹੀ ਚਾਹ, ਚਾਹ ਪੀਣ ਨੂੰ ਬਹੁਤ ਦਿਲ ਕਰ ਰਿਹਾ। ਦਮਨ ਨੇ ਪਹਿਲਾਂ ਸਾਗ ਗਰਮ ਕਰ ਰਹੀ, ਕਹਿੰਦੀ ਮੈਂ ਸਾਗ ਗਰਮ ਕਰ ਲਾਂ, ਪਾਪਾ ਕਹਿੰਦੇ ਸਾਗ ਨਾਲ ਰੋਟੀ ਖਾਣੀ। ਤੇ ਚਲੋ ਜੀ, ਮਿਲਦੇ ਆ ਤੁਹਾਨੂੰ ਵਲੌਗ 'ਚ ਥੋੜੇ ਟਾਈਮ ਬਾਅਦ। ਹੁਣ ਪਹਿਲਾਂ ਆਪਾਂ ਰੋਟੀ ਬਣਾ ਲਈਏ। ਹੈਂ
ਬੜੇ ਭੋਲੇ ਹੋ ਤੁਸੀਂ।
ਦਮੂ ਕਹਿੰਦੀ ਮੇਰੀ ਮੰਮਾ ਬਹੁਤ ਭੋਲੀ ਹੈ। ਹੈਂ ਤਾਂ ਹਾਂ, ਵਾਕਈ ਮੈਂ ਭੋਲੀ ਹਾਂ ਸੱਚੀ ਦਮੂ, ਮੈਨੂੰ ਕਈ ਗੱਲਾਂ ਦਾ ਨਹੀਂ ਪਤਾ ਲੱਗਦਾ, ਮੇਰੇ ਜੋ ਮੂੰਹ 'ਚ ਆਉਂਦਾ ਮੈਂ ਬੋਲ ਦਿੰਦੀ ਹਾਂ, ਕੋਈ ਚੱਕਰ ਨਹੀਂ।
ਚੱਕੜ ਨਹੀਂ। ਆ ਦੇਖੋ ਹਨੀ, ਪਾਪਾ ਲੈ ਕੇ ਆਏ ਨੇ।
ਇੱਧਰ ਆਪਣੀ, ਹਾਂ, ਇਹ ਆਪਾਂ ਨੇ ਪਾਪਾ ਦੇ ਫਰੈਂਡ ਨੇ ਹਨੀ ਭੇਜਿਆ ਤੇ ਬਹੁਤ ਵਧੀਆ ਹਨੀ ਹੈ, ਪਿਓਰ ਹੈ ਪੂਰਾ।
ਨਿਊ ਸਾਲ ਵਾਲੇ ਦਿਨ ਮਿੱਠਾ ਭੇਜਾ ਹੈ।
ਹੂੰ ਚਮਚਾ ਲੈ ਲੈ, ਚਮਚਾ ਚਮਚਾ ਚਮਚਾ।
ਖਾ ਕੇ ਦੇਖਾ ਥੋੜਾ ਜਿਹਾ।
ਨਵੇਂ ਸਾਲ ਵਾਲੇ ਦਿਨ ਤੁਹਾਨੂੰ ਮਿੱਠਾ ਦੇ ਕੇ ਗਿਆ ਹੈ ਤੁਹਾਡਾ ਫਰੈਂਡ।
ਮੈਂ ਨਵੇਂ ਸਾਲ ਵਾਲੇ ਦਿਨ ਮਿੱਠਾ ਦੇ ਗਿਆ। ਹਣੀ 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 ਮਤਲਬ ਸ਼ਹਿਦ, ਸ਼ਹਿਦ ਸ਼ਹਿਦ ਸ਼ਹਿਦ।
ਪਿਓਰ ਸ਼ਹਿਦ ਹੈ ਇਹ।
ਆਹੋ, ਪਤਾ ਹੀ ਹੈ।
ਦਮਨ ਜ਼ਿਆਦਾ ਨਾ ਖਾਇਓ ਪੁੱਤ, ਥੋੜਾ ਜਿਹਾ। ਸ਼ਹਿਦ ਵੀ ਕਦੇ ਕੌੜਾ ਹੁੰਦਾ, ਮਿੱਠਾ ਹੀ ਹੁੰਦਾ।
ਨਹੀਂ ਮੰਮਾ,
ਹੂੰ ਹੂੰ
ਬੜਾ ਉਹ ਮਤਲਬ ਕਿ ਨਾ ਫਲੇਵਰ ਜਿਹਾ ਤੇ ਲਾਈਟ ਜਿਹਾ ਫਲੇਵਰ ਹੈ।
ਫਲੇਵਰ ਚ ਹੈ ਨਾ।
ਚਲੋ ਬਸ ਸਵੇਰੇ ਪਾਪਾ ਨੇ ਸ਼ੁਰੂ।
ਹਾਂ,
ਨਿੰਬੂ ਲਿਆਂਦੇ ਜੇ?
ਨਿੰਬੂ ਨਿੰਬੂ
ਨਿੰਬੂ ਲਿਆਓ ਨਾ ਫਿਰ, ਨਿੰਬੂ ਪਾ ਕੇ ਪਾਣੀ ਪੀਆ ਕਰੋ, ਉਹਦੇ ਨਾਲ weight loss ਹੋਣਾ ਤੁਹਾਡਾ। ਸ਼ਹਿਦ, ਨਿੰਬੂ, ਕਾਲੀ ਮਿਰਚ। ਲਓ ਜੀ, ਸਾਡੀ ਚਾਹ ਬਣ ਗਈ ਹੈ। ਹੁਣ ਅਸੀਂ ਬਹਿ ਕੇ ਚਾਹ ਪੀਵਾਂਗੇ, ਕਿਉਂਕਿ ਅਸੀਂ ਸਾਰਾ ਪਟਿਆਲਾ ਘੁੰਮ ਆਏ ਪਰ ਅਸੀਂ ਚਾਹ ਨਹੀਂ ਕਿਤੇ ਪੀਤੀ। ਤੇ ਹੁਣ ਮੈਂ ਦਮੂ ਨੂੰ ਕਿਹਾ ਕਿ ਅੱਜ ਆਪਾਂ ਚਾਹ ਬਣਾਉਣੀ ਪਤਲੀ ਜੀ। ਪਤਲੀ ਕਦੇ ਚਾਹ ਪੀਤੀ ਨਹੀਂ ਤੇ ਜੀ ਜਿਹਾ ਨਹੀਂ ਕਰਦਾ। ਬਸ ਦਮੂ, ਜਿੰਨਾ ਕੁ ਦੁੱਧ ਪਾਤਾ ਠੀਕ ਹੈ ਬਸ। ਹੁਣ ਇਹਨੂੰ ਚੰਗੀ ਤਰ੍ਹਾਂ ਰਿੰਨ ਕੇ ਤੇ ਲੈ ਆਈ। ਆਹ ਕੀ ਕਰਨ ਦੀ ਦਮੂ, ਡੁੱਲ ਜੂ ਸਾਰਾ ਸ਼ਹਿਦ। ਉਹੀ ਪੁੱਠੇ ਕੰਮ। ਉਹ ਚਾਹ ਨਹੀਂ ਪੀਣੀ ਹੈਗੀ, ਹੁਣ ਸ਼ਹਿਦ ਖਾਈ ਜਾਣਾ ਹੈਂ। ਹੁਣ ਸ਼ਹਿਦ ਖਾਈ ਜਾਣਾ, ਪੀਣੀ ਨਹੀਂ ਚਾਹ? ਨਹੀਂ ਪੀਣੀ ਚਾਹ?
ਹੈ ਨਾ, ਚਾਹ ਪੀਊਂਗੀ, ਦੋਨੋਂ ਚੀਜ਼ਾਂ ਇੱਕ ਟਾਈਮ ਤੇ ਹੀ ਕਰੂੰਗੀ ਨਾ।
ਨਹੀਂ ਪੀਣੀ। ਉਹ ਪੁੱਠੇ ਕੰਮ ਨਾ ਕਰਿਆ ਕਰੋ, ਨਾ ਕਰਿਆ ਕਰੋ। ਤੇ ਮੈਂ ਚੱਲੀ ਹੁਣ ਬਿਸਤਰੇ 'ਚ, ਠੀਕ ਹੈ? ਹੁਣ ਤੁਸੀਂ ਲਿਆਉਣੀ ਚਾਹ। ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਤੇ ਲਓ ਜੀ, ਅੱਜ ਸਵੇਰੇ ਸਵੇਰੇ ਧੁੰਦ ਪਈ ਹੋਈ, ਮੌਸਮ ਕਾਫੀ ਠੰਡਾ। ਤੇ ਉਤਾਰ ਗਏ, ਰਾਤ ਦੀ ਗੱਡੀ ਬਾਹਰ ਲੱਗੀ ਸੀ, ਵਿਹੜੇ 'ਚ ਲੱਗੀ ਸੀ ਮਤਲਬ, ਹੁਣ ਅੰਦਰ ਕਰਨਗੇ।
ਕੋਈ
ਅੱਛਾ ਅੱਛਾ, ਤੇ ਲਓ ਜੀ, ਟਾਈਮ ਬਸ ਮਾਰਨਿੰਗ ਦਾ ਤੁਹਾਨੂੰ ਮੈਂ ਦੱਸਿਆ, ਆਪਾਂ ਜਿਹੜਾ ਕੱਲ ਵਾਲਾ ਵਲੌਗ ਉਹੀ ਕੰਟੀਨਿਊ ਕਰਤਾ। ਤੇ ਅੱਜ ਆ ਰਹੀ ਹੈ ਜੀ ਸਾਡੀ ਨਨਾਣ, ਤੇ ਨਨਾਣ ਨੇ ਕਰਨੀ ਜੀ ਵਿਆਹ ਦੀ ਸ਼ਾਪਿੰਗ। ਕੁਛ ਤਾਂ ਕਰਨੀ ਸਾਡੇ ਬੁਟੀਕ ਤੋਂ ਤੇ ਕੁਛ ਥੋੜਾ ਬਹੁਤਾ ਸਮਾਨ ਲੈਣਾ ਉਹਨੇ ਬਾਜ਼ਾਰੋਂ, ਤੇ ਅਸੀਂ ਜਾਣਾ ਬਾਜ਼ਾਰ। ਮੈਂ ਫਟਾਫਟ ਕੰਮ ਨਿਬੇੜਨਾ। ਉਹ ਕਹਿੰਦੀ ਮੈਂ ਚੱਲ ਪਈ ਆ, ਹਾਂ ਭਵਾਨੀਗੜ੍ਹ ਤੋਂ ਆਉਣਾ ਉਹਨੇ। ਤੇ ਇੱਧਰ ਮੈਂ ਤੇ ਦਮਨ ਵੀ ਰੈਡੀ ਆ। ਬਸ ਆਪਾਂ ਨੇ ਅੱਜ ਝਾੜੂ ਲਾਣਾ, ਅੱਜ ਪੋਚਾ ਨਹੀਂ ਲਾਣਾ।
ਮੇਰੀ ਸਲਾਹ ਮੰਨੋ ਮੰਮਾ, ਠੰਡ ਬਹੁਤ ਹੈ, ਸਕੂਟਰੀ ਤੇ ਕਿੱਥੇ ਜਾ ਜਾਣਾ, ਆਪਾਂ ਆਟੋ ਤੇ ਚੱਲ ਪੈਂਦੇ ਆ।
ਹੂੰ ਆਟੋ ਇੱਥੋਂ ਮਿਲਣਾ ਬਹੁਤ ਔਖਾ ਹੈ, ਮਿਲਦਾ ਹੀ ਨਹੀਂ ਹੈਗਾ ਆਟੋ ਇੱਥੋਂ। ਇੱਥੋਂ ਆਟੋ ਆਪਾਂ ਨਾ ਦੋਨੇ ਚੱਲਦੇ ਆ, ਮੇਰੀ ਸੁਣ ਗੱਲ, ਦੋਨੇ ਸਕੂਟਰੀ ਚੱਲਾਂਗੇ। ਉੱਥੇ ਬੂਆ ਆ ਜਾਊਗੀ ਬੱਸ ਸਟੈਂਡ ਤੇ, ਕਹਿੰਦੀ ਮੈਂ ਆ ਜਾਊਂਗੀ। ਤੇ
ਬੂਆ ਨੂੰ ਆਟੋ ਤੇ ਚੜਾ ਦਾਂਗੇ, ਆਪਾਂ ਸਕੂਟਰੀ ਤੇ ਚੱਲ ਪਾਂਗੇ।
ਨਹੀਂ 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 ਨਹੀਂ, ਆਟੋ ਦਾ ਨਹੀਂ ਚੜਾਉਣਾ, ਤੂੰ ਸਕੂਟਰੀ ਤੇ ਪਿੱਛੇ ਇੱਕ ਥਾਂ ਤੇ ਸਕੂਟਰੀ ਲਾ ਦਾਂਗੇ ਆਪਾਂ, ਜਿਹੜਾ ਸਮਾਨ ਲੈਣਾ। ਤੇ ਮੈਂ
ਨਹੀਂ ਨਹੀਂ, ਤੁਸੀਂ ਦੋਨੋਂ ਫਿਰ ਆਟੋ ਚੜ੍ਹ ਜਾਓ, ਮੈਂ ਸਕੂਟਰੀ ਤੇ ਆ ਜਾਊਂਗੀ ਪਿੱਛੇ ਪਿੱਛੇ।
ਹਾਂ ਹਾਂ ਬਸ ਇਹੀ ਕਹਿਣ ਦਾ ਮਤਲਬ ਕਿ ਅਸੀਂ ਦੋਨੇ ਘਰੇ ਆਟੋ ਤੇ ਆ ਜਾਂਗੇ, ਤੂੰ ਸਕੂਟਰੀ ਤੇ ਆ ਜੀ ਪਿੱਛੇ।
ਹੂੰ।
ਤੇ ਉਵੇਂ ਵੀ ਜੇ ਬਾਜ਼ਾਰ 'ਚ ਅਸੀਂ ਘੁੰਮਣਾ ਹੋਇਆ ਤੁਰ ਕੇ, ਤੂੰ ਪਿੱਛੇ ਪਿੱਛੇ ਸਕੂਟਰੀ ਤੇ ਘੁੰਮ ਲਈ, ਠੀਕ ਹੈ?
ਨਹੀਂ ਨਹੀਂ, ਤੁਰ ਕੇ ਆ ਜਾਊਂਗੀ ਮੈਂ ਵੀ।
ਹਾਂ, ਇੱਕ ਥਾਂ ਤੇ ਲਾ ਦਾਂਗੇ ਸਕੂਟੀ।
ਹੂੰ। ਜਦੋਂ ਮੇਰਾ ਕੰਮ ਹੋ ਗਿਆ ਨਾ, ਮੈਨੂੰ ਆਪਣਾ ਸੂਟ ਵੂਟ ਮਿਲ ਗਿਆ, ਮੈਂ ਤਾਂ ਘਰ ਆ ਜਾਊਂਗੀ।
ਆਹੋ, ਆ ਜੂੰਗੀ। ਸੂਟ ਵੂਟ ਦਮਨ ਨੇ ਲੈਣਾ, ਸੂਟ ਬੂਟ, ਸੂਟ ਬੂਟ ਤਾਂ ਤੇਰਾ ਦਿੱਤਾ ਹੋਇਆ, ਸੂਟ ਪੁੱਤ ਦਿੱਤਾ ਹੋਇਆ ਤੇਰਾ।
ਸੂਟ ਵੀ ਲੈਣਾ, ਬੂਟ ਵੀ ਲੈਣਾ। ਨਹੀਂ ਮਮਾ, ਇੱਕ ਹੋਰ ਲੈਣਾ।
ਹੂੰ
ਦੇਖੋ, ਉਹ ਵਾਲਾ ਤਾਂ ਮੈਂ ਫੇਅਰਵੈਲ ਤੇ ਪਾਉਂਗੀ, ਇੱਕ ਵਿਆਹ ਤੇ ਪਾਉਣ ਨੂੰ ਲੈਣਾ, ਇੱਕ ਘਰ ਪਾਉਣ ਨੂੰ ਲੈਣਾ
ਅੱਛਾ ਹੂੰ
ਤੇ ਇੱਕ ਚਿੱਟਾ ਸਵਾਣਾ ਮੈਂ।
ਤੇ ਕੱਲ ਅਸੀਂ ਗਏ ਹਾਂ ਜੀ ਪਟਿਆਲੇ, ਜਿਹੜੇ ਸਾਡੇ ਕੰਮ ਸੀ ਥੋੜੇ ਬਹੁਤੇ, ਜੁਐਲਰੀ ਵਗੈਰਾ ਲੈਣੀ ਸੀ, ਤੁਹਾਨੂੰ ਦੱਸਿਆ ਸੀ, ਮਤਲਬ ਥੋੜੇ ਬਹੁਤੇ ਹਨਾ, ਉਹ ਅਸੀਂ ਲਿਆਂਦੇ ਤੇ ਜ਼ਰੂਰ ਦਿਖਾਵਾਂਗੇ ਤੁਹਾਨੂੰ ਅਗਲੀ ਨੈਕਸਟ ਵੀਡੀਓ 'ਚ ਜੋ ਕੁਛ ਅਸੀਂ ਲੈ ਕੇ ਆਏ ਹਾਂ। ਜ਼ਿਆਦਾ ਸਮਾਨ ਨਹੀਂ ਲੈ ਕੇ ਆਏ, ਕੁਛ ਤਾਂ ਉਹਨਾਂ ਨੇ ਕੁਲਵਿੰਦਰ ਹੋਰਾਂ ਨੇ ਲਿਆਉਣੇ ਹਨ ਬੁਲਟ ਦੇ ਅਲਾਏ ਵੀ ਉਹ ਲਿਆਂਦੇ ਨੇ। ਅਸੀਂ ਨਾਲ ਆਉਣ ਤੁਰ ਗਏ, ਮੈਂ ਕਿਹਾ ਚਲੋ ਅਸੀਂ ਦੇਖ ਆਉਂਦੇ ਹਾਂ।
ਤੇ ਬਾਕੀ ਹੁਣ ਅੱਜ ਦੇਖਦੇ ਹਾਂ ਅੱਜ ਕੀ ਲਿਆਉਂਦੇ ਆ, ਠੀਕ ਹੈ ਜੀ। ਤੁਸੀਂ ਬਣੇ ਰਹੋ ਵਲੌਗ 'ਚ। ਅੱਜ ਤੁਹਾਨੂੰ ਮਿਲਾਉਂਦੇ ਹਾਂ ਅਸੀਂ ਆਪਣੀ ਨਨਾਣ ਦੇ ਨਾਲ। ਤੁਸੀਂ ਪਹਿਲਾਂ ਵੀ ਮਿਲੇ ਹੋਏ ਹੋ, ਅੱਜ ਫੇਰ ਮਿਲ ਲਿਓ, ਠੀਕ ਹੈ।
ਓਕੇ।
ਚੱਲ ਦਮਨ ਛੇਤੀ ਕਰ ਲੈ।
ਪੈਂਟ ਮੇਰੀ ਕਿੱਥੇ ਨਵੀਂ?
ਨਵੀਂ ਨੂੰ ਕਿੱਥੇ ਜਾਣਾ ਤੁਸੀਂ ਵਿਆਹ?
ਆ ਕੁਛ ਤਾਂ ਦੇ ਦੇ।
ਦਮਨ ਚਾਦਰ ਤਾਂ ਵਿਛਾਈ ਨਹੀਂ ਹਜੇ, ਵਿਛਾ ਦੇ ਫਿਰ।
ਹਾਂ, ਨਹੀਂ ਵਿਛਾਈ। ਬਿਲਕੁਲ ਮੈਂ
ਹਾਂਜੀ, ਭੂਆ ਭਤੀਜੀ ਬੜੇ ਸਾਲਾਂ ਬਾਅਦ ਮਿਲ ਰਹੀਆਂ। ਕਦੋਂ ਦੀਆਂ ਮਿਲੀਆਂ ਤੁਸੀਂ?
ਸਾਲ ਹੋ ਗਿਆ।
ਸਾਲ ਹੋ ਗਿਆ?
ਸਿਮਰਨ ਜਦੋਂ ਆ ਗਈ ਸੀ ਉਦੋਂ ਮਿਲੇ ਸੀਗੇ।
ਅੱਛਾ, ਉਦੋਂ ਮਿਲੇ ਸੀ, ਠੀਕ ਹੈ ਠੀਕ ਹੈ।
ਹੂੰ।
ਤੇ ਭਤੀਜੀ ਵੱਡੀ ਹੋ ਗਈ ਤੇ ਭੂਆ ਵਿਚਾਰੀ ਛੋਟੀ ਰਹਿ ਗਈ।
ਭੂਆ ਵਿਚਾਰੀ ਛੋਟੀ ਜਿਹੀ ਰਹਿ ਗਈ। ਬੱਚੇ ਬੜੇ ਹੋ ਗਏ।
ਉਹ ਤੇ ਜ਼ਿਆਦਾ ਨਾ ਪਾਣੀ ਗਰਮ ਕਰੀ, ਕੋਸਾ ਜਿਹਾ ਕਰਕੇ ਲਿਆ, ਫਿਰ ਚਾਹ ਪੀਂਦੇ ਆਪਾਂ, ਹਨਾ।
ਥਾਰ ਦੇ ਵਿੱਚ
ਚਲੋ ਜੀ, ਬੈਠੋ ਜੀ।
ਬੈਠੇ ਸੀ ਕਰੀਏ ਪਹਿਲਾਂ ਖਲਾਰਾ ਆਪਦਾ ਚੱਕੀਏ ਹੀਟਰ ਜਰਾ ਹਵਾ ਦੀ ਆ ਰਹੀ ਸਿਆਲ।
ਇੱਧਰ ਰੱਖ ਦਿਓ। ਹਾਂ ਹਾਂ, ਇੱਥੇ ਬਹਿ ਜਾਣਾ ਸੋਫੇ ਤੇ, ਇੱਥੇ ਆਉਂਦੀ ਹਵਾ। ਦਮਨ ਪਹਿਲਾਂ ਪਾਣੀ ਦੇ, ਫੇਰ ਪੁੱਤਰੀ ਚਾਹ ਬਣਾਉਂਦੇ ਆ। ਗਲਾਸ ਉਹ ਦੂਜਿਆਂ 'ਚ ਹੀ ਪਾ ਦੇ, ਉਹ ਵਾਲੇ ਗੋਲਡਨ ਜਿਹੜੇ।
ਸੂਟ ਚੱਕ ਲਈ ਉਹਨਾਂ ਦੇ ਕੋਈ ਤਰ੍ਹਾਂ ਮੰਮੀ ਸਰਦਈ ਸਰਦਈ ਰੰਗ ਕਿੰਨਾ ਘੈਂਟ ਪਿਆ ਸੀ, ਫਿੱਕੇ ਜਿਹੇ ਪਏ ਨੇ।
ਹੈਂ। ਚਲੋ ਜੀ, ਬਾਜ਼ਾਰੋਂ ਆ ਗਏ ਅਸੀਂ ਸ਼ਾਪਿੰਗ ਕਰਕੇ, ਤੇ ਸ਼ਾਪਿੰਗ ਅਸੀਂ ਕਰਕੇ ਆਏ ਹਾਂ ਕੋਟੀਆਂ ਦੀ। ਤੇ ਸਾਡੀ ਪਰਮਜੀਤ ਆ ਭੈਣ ਅਮਰੀਕਾ ਵਾਲੀ, ਰੋਜ਼ ਮੈਨੂੰ ਮੈਸੇਜ ਵਿਚਾਰੇ ਕਰਦੇ ਨੇ ਕੋਟੀਆਂ ਕੋਟੀਆਂ ਹਨਾ ਦੀ ਸ਼ਾਪਿੰਗ ਕਰਿਓ, ਕੋਟੀਆਂ ਦੀ ਵੀਡੀਓ ਪਾਇਓ। ਵੀਡੀਓ ਤਾਂ ਆਪਾਂ ਪਾਈ ਨਹੀਂ, ਪਰ ਮੈਂ ਤੁਹਾਨੂੰ ਦਿਖਾ ਦਿੰਨੀ ਆ। ਇਹਦੇ 'ਚ ਵੇਅਰ ਕਰਕੇ ਵੀ ਦਿਖਾ ਦਿੰਨੀ ਆ।
ਵੀਅਰ ਕਰਕੇ ਦਿਖਾਓ।
ਆਹ ਕੋਟੀ ਦੇ ਵਿੱਚ ਨਾ ਸਿਰਫ ਆਹੀ ਕਲਰ ਨੇ, ਹੋਰ ਕਲਰ ਨਹੀਂ ਹੈਗੇ, ਤੇ ਬਹੁਤ ਸੋਹਣੀ ਤੇ ਸੌਫਟ ਹੈ ਇਹ। ਮੈਂ ਤੁਹਾਨੂੰ ਵੇਅਰ ਕਰਕੇ ਦਿਖਾਣੀ ਆ, ਉਹ ਸੋਹਣਾ ਵੀ ਲੱਗਦਾ। ਇਹੀ ਇਹੀ ਕਲਰ ਨੇ ਦੋ, ਸਰਮਈ ਜਿਹਾ ਕਲਰ ਹੈ ਇਹ। ਕੈਮਰੇ 'ਚ ਸਹੀ ਆ ਰਿਹਾ ਦਮਨ, ਕੈਮਰੇ 'ਚ ਕਲਰ ਹਨਾ?
ਹੂੰ ਹੂੰ ਸਹੀ ਆ ਰਿਹਾ, ਸੇਮ ਆ ਰਿਹਾ।
ਤੇ ਵਧੀਆ ਖੁੱਲੀ ਡੁੱਲੀ ਕੰਫਰਟ ਕੋਟੀ ਹੈ। ਜੇ ਲੈਣੀ ਹੈ ਤਾਂ ਤੁਸੀਂ ਮੈਨੂੰ WhatsApp ਤੇ ਮੈਸੇਜ ਕਰ ਦਿਓ।
ਸਾਹਮਣੇ ਕਰੋ ਮੂੰਹ।
ਸਾਹਮਣੇ ਮੂੰਹ ਮੇਰਾ, ਹੋਰ ਕਿੱਧਰ? ਦੱਸੋ, ਖੁੱਲੀ ਡੁੱਲੀ ਹੈ ਨਾ?
ਸ਼ੀਸ਼ੇ ਮੂਹਰੇ ਕਰ ਲੈਣਾ, ਸ਼ੀਸ਼ੇ ਮੂਹਰੇ ਉੱਥੇ ਉਹ ਸ਼ੀਸ਼ੇ ਮੂਹਰੇ ਕਰ ਲੈਣਾ।
ਨਾ ਨਾ, ਸਹੀ ਹੈ, ਸਹੀ ਆ ਰਹੀ ਕੈਮਰੇ 'ਚ ਕਲਰ ਸਹੀ ਆ ਰਿਹਾ।
ਹਾਂ, ਸੈੱਟ ਆ ਰਹੀ ਹੈ, ਸੈੱਟ ਆ ਰਹੀ।
ਤੇ ਇਹਦਾ ਡਿਜ਼ਾਈਨ ਵੀ ਬੜਾ ਸੋਹਣਾ, ਤੇ ਇਹ ਮੈਂ ਆਪਣੇ ਲਈ ਲੈ ਕੇ ਆਈ ਹਾਂ। ਇਹਦੇ 'ਚ ਇੱਕ ਕਲਰ ਹੋਰ ਪਿਆ ਹੋਇਆ, ਇਹੀ ਸੇਮ ਕਲਰ, ਮਤਲਬ ਹੋਰ ਨਹੀਂ, ਸੇਮ ਕਲਰ। ਤੇ ਇੱਕ ਆਪਾਂ ਲੈ ਕੇ ਆਏ ਆ ਆਹ ਵਾਲੀ, ਇਹਦੇ 'ਚ ਵੀ ਇਹੀ ਕਲਰ ਨੇ, ਬਲੈਕ ਕਲਰ ਹੈ ਨਹੀਂ ਇਹਦੇ 'ਚ। ਇੱਕ ਰੈੱਡ ਕਲਰ ਆ, ਇੱਕ ਦੋ ਆਹ ਕਲਰ ਨੇ ਸੇਮ ਹੀ, ਇੱਕ ਵਾਈਟ ਜਿਹਾ ਕਲਰ ਹੈ ਨਾ, ਵਾਈਟ ਵੀ ਕਲਰ ਸੀ।
ਸਰਮਈ ਸਰਮਈ ਹੈ।
ਹਾਂ, ਉਹ ਪੂਰੇ ਇਹਨਾਂ ਤੇ ਬੁਰ ਨਹੀਂ ਆਈ ਹੈਗੀ, ਕਿਉਂਕਿ ਪਹਿਲਾਂ ਵੀ ਅਸੀਂ ਯੂਜ਼ ਕੀਤੀਆਂ, ਇਹਨਾਂ ਤੇ ਬੁਰ ਨਹੀਂ ਆਈ ਹੈਗੀ ਬਿਲਕੁਲ। ਬਹੁਤ ਵਧੀਆ ਨੇ ਕੋਟੀਆਂ, ਡਿਜ਼ਾਈਨ ਵੀ ਸੋਹਣਾ ਇਹਦਾ। ਲੈਣ ਅਸੀਂ ਕੀ ਜਾਂਦੇ ਹਾਂ, ਲੈ ਕੇ ਅਸੀਂ ਕੀ ਆ ਜਾਂਦੇ ਹਾਂ।
ਪੈਂਟ ਵੀ ਵਧੀਆ ਬਣਾਈ ਹੈ।
ਲੈ, ਇਹ ਕੋਟੀ ਨੂੰ ਜੇਬਾਂ ਲੱਗੀਆਂ ਹੋਈਆਂ, ਮੈਨੂੰ ਤਾਂ ਜੇਬਾਂ ਦਾ ਘਾਟਾ ਪੈ ਗਿਆ ਅੜੀਏ।
ਹੂੰ।
ਹੈਂ, ਨਾਲੇ ਮੈਂ ਲੜ ਕੇ ਤੇ ਮਹਿੰਗੀ ਲਿਆਈ ਆ।
ਫਿਰ ਤੂੰ ਚੱਕ ਲੈ, ਇਹਦੇ ਨਾਲ ਦੀ ਪਈ ਆ। ਹੂੰ ਹੂੰ।
ਚੱਲ ਠੀਕ ਹੈ, ਪੋਕਟ ਨਾਲ ਕਈ ਵਾਰ ਹੱਥ ਐਂ ਲਮਕੇ ਲਮਕਾ ਲੈਂਦਾ ਬੰਦਾ, ਚੱਲ।
ਵੈਸੇ ਆਪਾਂ ਖੋਲ ਵੀ ਲੈਂਦੇ ਜ਼ਿਆਦਾ ਖੁੱਲ੍ਹ, ਆਹ ਚੀਜ਼ ਖੁੱਲ ਜਾਂਦੀ ਹੈਗੀ ਆ ਪੋਕਟ ਹੁੰਦਾ।
ਹਾਂ ਹਾਂ ਹਾਂ, ਕੋਈ ਚੱਕਰ ਨਹੀਂ, ਐਵੇਂ ਠੀਕ ਹੈ।
ਹੂੰ
ਬਾਕੀ ਸਭ ਦੀ ਆਪੋ ਆਪਣੀ ਚੋਇਸ। ਆਹ ਕਲਰ ਵੀ ਬਹੁਤ ਸੋਹਣਾ, ਇਹ ਸਾਰੇ ਸੂਟਾਂ ਦਾ ਕਲਰ ਚੱਲ ਜੇਗਾ।
ਹੂੰ।
ਸਾਈਜ਼ ਵੇਖਣ ਨੂੰ ਛੋਟਾ ਲੱਗਦਾ ਸੀ, ਪਰ ਆ ਗਿਆ ਤੂੰ ਕਹਿੰਦੀ ਮੈਨੂੰ ਛੋਟਾ ਹੈ।
ਹੂੰ। ਪਰ ਮੈਨੂੰ ਮੈਨੂੰ ਛੋਟਾ ਮੈਂ ਤੁਹਾਨੂੰ ਤਾਂ ਚਲ ਸੈੱਟ ਆ ਗਿਆ, ਮੈਨੂੰ ਨਹੀਂ ਆਉਣਾ ਹੈਗਾ।
ਹਾਂ, ਤੈਨੂੰ ਐ ਲੱਗਿਆ ਕਿ ਇਹ ਛੋਟਾ। ਤੇ ਇੱਕ ਆਪਾਂ ਹੋਰ ਚੀਜ਼ ਲਿਆਏ ਹਾਂ, ਮੈਂ ਤੁਹਾਨੂੰ ਦਿਖਾਉਣੀ ਆ।
ਹੂੰ।
ਕਿੱਥੇ ਰੱਖਿਆ ਸੀ ਦਮਨ ਸਵੇਰੇ?
ਕੀ ਲੈ ਕੇ ਆਏ ਹੋ?
ਉਹ ਕੁੜਤਾ ਕਿੱਥੇ ਰੱਖਿਆ?
ਕੁੜਤਾ ਉੱਥੇ ਪਿਆ।
ਹੈ ਹੀ ਨਹੀਂ ਇੱਥੇ। ਅੱਛਾ,
ਲੈ ਲਓ।
ਫੈਰਨ ਕਹਿੰਦੇ ਆਪਾਂ, ਫੈਰਨ। ਇਹ ਵੀ ਸਾਡੀ ਕਿਸੇ ਭੈਣ ਨੇ ਮੰਗਵਾਇਆ ਸੀ, ਹਰਿਆਣੇ ਵਾਲੀ ਬੱਬੂ ਦੀਦੀ ਦਾ। ਉਹਨਾਂ ਦਾ। ਮੇਰਾ ਹੈਗਾ ਬਲੈਕ ਕਲਰ, ਮੈਂ ਤੁਹਾਨੂੰ ਦਿਖਾ ਦਿੰਦੀ ਆ। ਇਹ ਕਲਰ ਆ, ਇਹ ਵੀ ਬਹੁਤ ਜ਼ਿਆਦਾ ਸੋਹਣਾ। ਇਹ ਤੁਸੀਂ ਥੱਲੇ ਹਾਈ ਨੈਕ ਦੀ ਟੀ ਪਾ ਕੇ ਨਾ ਗਰਮ ਕੋਟੀ ਹਨਾ, ਜਿਵੇਂ ਮਰਜ਼ੀ ਤੁਸੀਂ ਵੇਅਰ ਕਰ ਲਓ। ਇਹਦੀ ਕੋਈ ਫਿਟਿੰਗ ਫੁਟਿੰਗ ਨਹੀਂ, ਇਹ ਲੂਜ਼ ਹੀ ਹੈ, ਜਿੰਨਾ ਮਰਜ਼ੀ ਤੁਸੀਂ ਪਾ ਸਕਦੇ ਹੋ। ਡਬਲ ਐਕਸਲ ਵਾਲੇ ਵੀ ਪਾ ਸਕਦੇ ਨੇ, ਇਦੋਂ ਵੱਡੇ ਵਾਲੇ ਵੀ ਪਾ ਸਕਦੇ ਨੇ।
ਹੂੰ।
ਪੂਰਾ ਗਰਮ ਹੈ ਇਹ। ਬੈਕ ਸਾਈਡ ਤੇ ਵੀ ਵਰਕ ਹੈ ਤੇ ਚਾਕਾਂ ਤੇ, ਘੇਰੇ ਤੇ।
ਤੁਸੀਂ ਬਲੈਕ ਨਹੀਂ?
ਮੈਂ ਬਲੈਕ ਲਿਆਂਦਾ। ਇਹ ਚ ਕਲਰ ਕਾਫੀ ਨੇ। ਆਹ ਕਲਰ ਵੀ ਸੋਹਣਾ ਵੈਸੇ ਹਨਾ।
ਹੂੰ, ਮਹਿਰੂਨ ਕਲਰ ਸੋਹਣਾ ਲੱਗਦਾ।
ਹੂੰ, ਮੈਚਿੰਗ ਕਲਰ। ਮੈਂ ਹੁਣ ਸੋਚ ਰਹੀ ਹਾਂ ਮੈਂ ਆਪਣਾ ਬਲੈਕ ਜਿਹੜਾ ਵਾਪਸ ਕਰਕੇ ਹੋਰ ਕਲਰ ਲਿਆਵਾਂ। ਬਲੈਕ ਦੀ ਵੀ ਆਪਣੀ ਗ੍ਰੇਸ ਹੈ, ਬਲੈਕ ਬਹੁਤ ਸੋਹਣਾ ਹੈ।
ਹੂੰ ਹੂੰ ਹੂੰ।
ਦਮਨ, ਬਲੈਕ ਕਿੱਥੇ ਆ?
ਅਲਮੀਰਾ 'ਚ।
ਲਿਆ ਕੱਢ ਕੇ ਉਹ ਵੀ ਦਿਖਾਵਾਂ ਮੈਂ।
ਲਿਆਨੀ ਆ।
ਜਾਂ ਲਿਆ, ਬਹੁਤ ਵਧੀਆ ਚੀਜ਼ ਹੈ। ਲਓ ਜੀ, ਇੱਕ ਕਲਰ ਆ ਬਲੈਕ, ਇਹ ਜ਼ਿਆਦਾ ਘੈਂਟ ਆ।
ਹੂੰ।
ਹਾਂ, ਬਲੈਕ ਦੀ ਗ੍ਰੇਸ ਜ਼ਿਆਦਾ ਹੈ।
ਹਾਂ ਹਾਂ।
ਲਓ ਜੀ, ਇਹ ਹੈਗਾ ਬਲੈਕ। ਇਹ ਜੇ ਤੁਸੀਂ ਅਹ, ਕਿਸੇ ਪਲਾਜੋ ਨਾਲ ਵੇਅਰ ਕਰ ਸਕਦੇ ਹੋ, ਪੈਂਟ ਨਾਲ ਵੇਅਰ ਕਰ ਸਕਦੇ ਹੋ, ਜੇ ਤੁਹਾਡੇ ਕੋਲ ਐਵੇਂ ਦੀ ਬਾਟਮ ਹੈ ਉਹਦੇ ਨਾਲ ਵੇਅਰ ਕਰ ਸਕਦੇ ਹੋ, ਬਲੈਕ ਬਾਟਮ ਨਾਲ ਵੇਅਰ ਕਰ ਸਕਦੇ ਹੋ।
ਵੀ ਇਹ ਕਰ।
ਇਹਦੇ ਵੀ ਬੈਕ ਤੇ ਵਰਕ ਹੈ, ਬੈਕ ਤੇ ਚਾਕਾਂ ਤੇ, ਘੇਰੇ ਤੇ, ਬਾਹਾਂ ਤੇ। ਇਹ 'ਚ ਵੀ ਕਲਰ ਕਾਫੀ ਆਏ ਹੋਏ ਨੇ, ਪਰ ਮੈਂ ਪਾਇਆ ਇੱਕ ਵਾਰ ਵੀ ਨਹੀਂ ਹੈਗਾ ਇਹ।
ਹੂੰ।
ਇੱਕ ਵਾਰ ਵੀ ਨਹੀਂ ਪਾਇਆ ਮੈਂ ਇਹ। ਅੱਜ ਮੈਂ ਚੱਲੀ ਹਾਂ ਪਾ ਕੇ।
ਟਰਾਈ ਤਾਂ ਕਰਕੇ ਦੇਖਣੀ ਸੀ ਨਾ।
ਟਰਾਈ ਟਰਾਈ ਤਾਂ ਕੀਤਾ ਸੀ।
ਚੱਲ ਹੁਣ ਮੈਨੂੰ ਕਰਕੇ ਦਿਖਾਓ ਨਾ।
ਆਹ ਤੈਨੂੰ ਕਰਕੇ ਛੱਡ।
ਮੈਨੂੰ ਕਰਕੇ ਦਿਖਾਓ, ਮੈਂ ਦੇਖਣਾ ਗਾ ਵੀ ਕਿਵੇਂ ਲੱਗਦੇ ਨੇ, ਫਿਰ ਅਸੀਂ ਵੀ ਤਾਂ ਲਈ ਜਾਈਏ ਹੁਣ ਦੋ ਚਾਰ।
ਹਾਂ ਹਾਂ, ਤੈਨੂੰ ਕਰ। ਹਾਂ ਹਾਂ ਹਾਂ, ਫਿਰ ਆਇਓ ਤਾਂ ਤੁਸੀਂ ਲੈ ਕੇ ਹੀ ਜਾਓ ਨਾ ਹੁਣ।
ਹੂੰ। ਅੱਛਾ, ਲੋਰ ਨਾ ਪਾ ਲਓ, ਬਸ ਨਾਈਲਨ ਦੇ ਲੋਰ ਨਾਲ।
ਹਾਂ, ਜਿਵੇਂ ਮਰਜ਼ੀ ਪਾ ਲਓ, ਹੋਰ ਸਰਦੀ ਦੇ ਵਿੱਚ ਪਾ ਲਓ।
ਆਹ ਵਾਲੀ ਲੋੜ ਨਾਲ ਬਲੈਕ ਚੱਲ ਜੂਗਾ।
ਹੂੰ।
ਹਾਂ, ਇਹ ਚੱਲ ਜੂਗਾ, ਇਹ ਸੋਹਣਾ ਲੱਗੂਗਾ। ਇਹਦੇ ਵਿੱਚ ਕਲਰ ਹੈਗਾ ਆਫ ਵਾਈਟ ਦਾ ਵੀ।
ਚਲੋ ਫਿਰ ਪਾ ਕੇ ਦਿਖਾਓ।
ਹੂੰ, ਪਾ ਕੇ ਦਿਖਾਵਾਂ?
ਹੂੰ।
ਹੂੰ, ਪਾ ਕੇ ਦਿਖਾਵਾਂ।
ਲਿਆਓ, ਮੈਂ ਪਾਨੀ ਆ ਤੁਹਾਡੇ ਲਾਲ ਦੇ ਵਿੱਚੋਂ ਬਲੈਕ ਵਧੀਆ ਨੀ ਲੱਗਣਾ ਉੱਤੋਂ।
ਨਹੀਂ ਨਹੀਂ, ਸੋਹਣਾ ਲੱਗੂਗਾ, ਮਾੜਾ ਥੋੜ੍ਹਾ ਲੱਗੂਗਾ, ਐਡੀ ਕੋਈ ਗੱਲ ਵੀ ਨਹੀਂ ਹੈਗੀ।
ਚੇਅਰ ਸਾਈਡ ਤੇ ਕਰ।
ਨਾਲੇ ਕੰਫਰਟ ਖੁੱਲਾ ਡੁੱਲਾ।
ਨਹੀਂ, ਇਹ ਸੋਹਣਾ ਲੱਗ ਰਿਹਾ। ਚੱਲ ਲੱਗਦਾ ਕਸ਼ਮੀਰ ਨਹੀਂ।
ਕਸ਼ਮੀਰ ਨਹੀਂ ਲੱਗਦੀ ਇਹ। ਅੱਛਾ, ਜੇਬਾਂ ਵੀ ਲਗਾ ਦਿੱਤਾ।
ਅਰੇ, ਸੈੱਟ ਤਾਂ ਕਰ ਲਓ ਚੰਗੀ ਤਰ੍ਹਾਂ।
ਸੈੱਟ ਹੋ ਗਿਆ। ਨਹੀਂ ਨਹੀਂ ਨਹੀਂ, ਇਹ ਐਵੇਂ ਰਹੂਗਾ।
ਐਵੇਂ ਨਹੀਂ, ਪਿੱਛੇ ਕਰੋ ਮਾੜਾ ਜਿਹਾ।
ਇਹਦੇ ਇਹਦੇ ਕਿਹੜੇ ਸੀਰੇ ਸੂਰੇ ਬਣੇ ਹੋਏ ਨੇ ਜੀ?
ਇਹਦੇ ਨੀਚੇ ਚਾਹੇ ਤੁਸੀਂ ਬਲੈਕ ਪਾ ਲਓ ਹਾਈ ਨੈਕ ਵਾਲਾ, ਚਾਹੇ ਤੁਸੀਂ ਵਾਈਟ ਪਾ ਲਓ, ਆਪਣੀ ਮਰਜ਼ੀ।
ਉਹ ਜਿਹੜਾ ਮਰਜ਼ੀ।
ਸਟਾਲ ਆ ਜਾਂਦਾ ਉੱਤੇ, ਕੋਈ ਚੱਕਰ ਹੀ ਨਹੀਂ।
ਹੂੰ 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 ਹੂੰ।
ਸੋਹਣਾ ਲੱਗ ਰਿਹਾ। ਮੈਂ ਵੀ ਹੁਣ ਹੀ ਪਾਇਆ, ਉਦੋਂ ਬਾਬਾ ਮਾੜਾ ਜਿਹਾ ਦੁਕਾਨ ਤੇ ਪਾਇਆ ਸੀ।
ਇਹ ਸੋਹਣਾ ਲੱਗ ਰਿਹਾ।
ਸ਼ਰਟ ਨਾ ਪਾਈ ਹੋਵੇ ਨਾ ਤੇ ਜ਼ਿਆਦਾ ਸੋਹਣਾ ਲੱਗਦਾ।
ਹਾਂ, ਬਸ ਥੱਲੇ ਉਹ ਪਾ ਕੇ ਆਪਣੀ
ਟੀ ਸ਼ਰਟ ਲੋਅਰ ਵਗੈਰਾ ਪਾਏ ਹੁੰਦੇ ਨੇ।
ਬਲੈਕ ਹਨਾ ਪਲਾਜ਼ੋ। ਚਲੋ ਅੱਜ ਆਹੀ ਪਾ ਕੇ ਬਾਜ਼ਾਰ ਚੱਲਾਂਗੇ ਆਪਾਂ, ਕਹਿਣ ਕਸ਼ਮੀਰ ਤੋਂ ਆ ਗਏ।
ਹਾਂ, ਆ ਗਏ ਗੋਸ਼ੇ ਜੀ।
ਹਾਂ, ਤੇ ਹੁਣ ਚਾਹ ਪੀ ਲਈ ਆਪਾਂ, ਫਿਰ ਮਿਲਦੇ ਹਾਂ। ਕੁੜਤਾ ਪਾ ਕੇ, ਗ- ਗਰਮੀ ਆ ਗਈ।
ਫਿਰ ਕਸ਼ਮੀਰ ਦਾ ਆ ਗਿਆ ਨਾ।
ਪੀ ਲੈ ਪੁੱਤ ਤੂੰ ਵੀ ਚਾਹ। ਤੇ ਲਓ ਜੀ, ਅਹ ਨਣਦ ਸਾਡੀ ਜਿਹੜੀ ਆਈ ਸੀ, ਮਤਲਬ ਭੈਣ ਸੀ ਦਮਨ ਦੀ ਭੂਆ ਜੇ ਆਈ ਸੀ, ਉਹ ਚਲੀ ਗਈ। ਉਹਨੂੰ ਕਿਹਾ ਸੀ ਰਾਤ ਰਹਿ ਕਰ, ਕਹਿੰਦੀ ਨਹੀਂ, ਮੇਰਾ ਪਿੱਛੇ ਸਰਦਾ ਨਹੀਂ, ਬੱਚੇ ਨੇ ਛੋਟੇ, ਤੇ ਉਹ ਚਲੀ ਗਈ। ਤੇ ਉਦੋਂ ਬਾਅਦ ਜਿਹੜੇ ਸਾਡੇ ਕੰਮ ਸੀ ਬਾਜ਼ਾਰ ਦੇ, ਉਹ ਇਹਨਾਂ ਨੂੰ ਮੈਂ ਛੁੱਟੀ ਕਰਵਾਈ। ਮੈਂ ਕਿਹਾ ਆਫਿਸ 'ਚ ਥੋੜ੍ਹਾ ਜਿਹਾ ਟਾਈਮ ਕੱਢੋ ਤੇ ਮੈਨੂੰ ਲੈ ਕੇ ਚੱਲੋ। ਤੇ ਅਸੀਂ ਬਸ ਹੁਣ ਕਾਰੀਗਰ ਕੋ ਕੱਪੜੇ ਚੱਕ ਕੇ ਲਿਆਏ ਆ, ਮਾਸਟਰ ਕੋ ਕੱਪੜੇ ਚੱਕ ਕੇ ਲਿਆਏ ਆ, ਤੇ ਹੁਣ ਚੱਲੇ ਅਸੀਂ ਘਰੇ। ਦਮਨ ਟਿਊਸ਼ਨ ਗਈ ਸੀ। ਬਸ ਸਾਡੇ ਇੱਧਰ ਦੇ ਕੰਮ ਨਿਬੜ ਗਏ ਨੇ, ਬਸ ਸੁਨਾਮ ਉੱਥੋਂ ਚੱਲ ਪਏ ਹਾਂ ਅਸੀਂ ਬਾਜ਼ਾਰ ਤੋਂ, ਬਸ ਘਰੇ ਪਹੁੰਚਣ ਵਾਲੇ ਆ। ਤੇ ਚਲੋ ਤੁਹਾਨੂੰ ਮਿਲਦੇ ਆ ਨਵੇਂ ਵਲੌਗ ਦੇ ਨਾਲ। ਉਮੀਦ ਕਰਦੇ ਹਾਂ ਅੱਜ ਦਾ ਵਲੌਗ ਪਸੰਦ ਆਇਆ। ਜੇ ਪਸੰਦ ਆਇਆ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਕੇ ਜਾਇਓ। ਤੇ ਅਵਤਾਰ ਦਾ ਆਫਿਸ ਦਾ ਨਾਲ ਨਾਲ ਕੰਮ ਚੱਲਦਾ ਪਿਆ, ਕਿਉਂਕਿ ਅਸੀਂ ਗਏ ਹੋਏ ਹਾਂ ਚਾਰ ਸਾਢੇ ਚਾਰ ਵਜੇ ਦੇ ਤੇ ਟਾਈਮ ਹੋ ਗਿਆ ਸੱਤ ਵਜੇ ਦਾ। ਬਸ ਕਦੇ ਰੁਕ ਗਏ, ਕਦੇ ਕੰਮ ਕਰ ਲਿਆ ਤੇ ਕਦੇ ਚੱਲ ਪਏ, ਐਵੇਂ ਤਾਂ ਕਰਕੇ ਲੇਟ ਹੋ ਗਏ। ਤੇ ਬਾਕੀ ਇਹ ਸੀ ਕਿ ਚਲੋ ਮੈਂ ਸਬਜ਼ੀ ਸੁਬਜ਼ੀ ਬਣਾ ਕੇ ਆਈ ਹਾਂ, ਕੋਈ ਜ਼ਿਆਦਾ ਕੰਮ ਨਹੀਂ ਸੀ, ਤਾਂ ਕਰਕੇ ਮੇਰੇ ਕੰਮ ਵੀ ਜ਼ਰੂਰੀ ਹਨ ਤੇ ਕੋਰੀਅਰ ਜਾਣਾ ਸੀ। ਮੈਂ ਕਿਹਾ ਚਲੋ ਅੱਜ ਕੰਮ ਨਿਬੇੜ ਹੀ ਆਉਂਦੀ ਹਾਂ। ਤੇ ਚਲੋ ਜੀ, ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ।